ਫਿਰੋਜ਼ਪੁਰ ਚ ਕੇਜਰੀਵਾਲ ਨੇ ਵਪਾਰੀਆਂ ਦੀਆਂ ਸੁਣੀਆਂ ਮੁਸ਼ਕਿਲਾਂ, ਕੇਂਦਰ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਆਜ਼ਾਦੀ, ਸੰਵਿਧਾਨ ਤੇ ਲੋਕਤੰਤਰ ਖਤਰੇ ਵਿੱਚ, ਤਾਨਾਸ਼ਾਹੀ ਦੇ ਵੱਲ ਵਧ ਰਿਹਾ ਹੈ ਦੇਸ਼। ਪੰਜਾਬ ਦੇ ਚੋਣ ਪਿੜ ਵਿੱਚ ਉਤਰਨ ਤੋਂ ਪਹਿਲਾਂ ਕੇਜਰੀਵਾਲ ਦਾ ਬੀਜੇਪੀ ਤੇ ਨਿਸ਼ਾਨਾ। ਬੋਲੇ, ਕੇਂਦਰ ਸਰਕਾਰ ਨੇ ਰੋਕੇ ਪੰਜਾਬ ਦੇ ਨੌਂ ਹਜ਼ਾਰ ਕਰੋੜ ਰੁਪਏ। ਪੁੱਛਿਆ ਸਵਾਲ, ਪੰਜਾਬ ਦੇ ਲੋਕਾਂ ਤੋਂ ਇੰਨੀ ਨਫ਼ਰਤ ਕਿਉਂ? ਪੰਜਾਬ ਨੂੰ ਲੈ ਕੇ ਪੀਐਮ ਮੋਦੀ ਦਾ ਵੱਡਾ ਬਿਆਨ, ਕਿਹਾ ਪ੍ਰਤਿਭਾਵਾਨ ਲੋਕਾਂ ਦੇ ਬਾਵਜੂਦ ਸੂਬੇ ਦੀ ਅਮਿੱਟ ਸਮਰੱਥਾ ਨੂੰ ਪਛਾਣਿਆ ਨਹੀਂ ਗਿਆ। ਵਿਕਸਿਤ ਪੰਜਾਬ ਦੇ ਨਿਰਮਾਣ ਨੂੰ ਬੀਜੇਪੀ ਦੇਵੇਗੀ ਤਰਜੀਹ। ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਰਾਜਨਾਥ ਸਿੰਘ ਨੇ ਭਰੀ ਹੁੰਕਾਰ, ਆਪ ਤੇ ਸਾਧੇ ਤਿੱਖੇ ਨਿਸ਼ਾਨੇ। ਬੋਲੇ, ਜੇਲ੍ਹ ਜਾਣ ਤੋਂ ਬਾਅਦ ਵੀ ਕੇਜਰੀਵਾਲ ਨੇ ਨਹੀਂ ਛੱਡਿਆ ਸੀਐਮ ਦਾ ਅਹੁਦਾ, ਅਸੀਂ ਪਹਿਲੀ ਵਾਰ ਸੁਣਿਆ ਵਰਕ ਫਰੋਮ ਜੇਲ੍ਹ। ਪ੍ਰਿਯੰਕਾ ਗਾਂਧੀ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਬੀਜੇਪੀ ਤੇ ਸਾਧੇ ਨਿਸ਼ਾਨੇ। ਫਤਿਹਗੜ੍ਹ ਸਾਹਿਬ 'ਚ ਬੋਲੇ, ਕਿਸਾਨ ਅੰਦੋਲਨ ਵੇਲੇ ਪੀਐਮ ਨੇ ਨਹੀਂ ਲਈ ਕਿਸਾਨਾਂ ਦੀ ਸਾਰ, ਕਾਂਗਰਸ ਦੀ ਸਰਕਾਰ ਆਉਣ ਤੇ ਕਿਸਾਨਾਂ ਦੇ ਹੱਕ 'ਚ ਬਣਾਵਾਂਗੇ ਨੀਤੀਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਸਿਰਫ ਅਕਾਲੀਆਂ ਦੀ ਸਰਕਾਰ ਵੇਲੇ ਪੰਜਾਬ ਦਾ ਹੋਇਆ ਵਿਕਾਸ, ਪਿਛਲੇ ਸੱਤ ਸਾਲਾਂ ਤੋਂ ਲੱਗੀ ਹੈ ਬ੍ਰੇਕ, ਕਾਂਗਰਸ ਨੇ ਵੀ ਸਿਰਫ ਪੈਚ ਵਰਕ ਕਰਵਾਇਆ। ਸ਼ੁਰੂਆਤ ਕਰਦੇ ਬੁਲੇਟਿਨ ਦੀ। ਆਮ ਆਦਮੀ ਪਾਰਟੀ ਦੇ ਸੁਪਰੀਮੋ arvind Kejriwal ਨੇ ਬੀਜੇਪੀ ਤੇ ਨਿਸ਼ਾਨਾ ਸਾਧਿਆ ਹੈ। ਕੇਂਦਰ ਸਰਕਾਰ ਨੇ, ਉਹਨਾਂ ਕਿਹਾ ਹੈ ਕਿ ਪੰਜਾਬ ਦੇ ਨੌਂ ਹਜ਼ਾਰ ਕਰੋੜ ਰੁਪਏ ਰੋਕੇ ਹੋਏ ਨੇ ਔਰ ਇਹਨਾਂ ਪੈਸਿਆਂ ਦੇ ਨਾਲ ਪਿੰਡਾਂ ਦੇ ਵਿੱਚ ਸੜਕਾਂ ਤੇ ਮੁਹੱਲਾ ਕਲੀਨਿਕ ਬਣਨੇ ਸੀ, ਤਾਂ ਮੋਦੀ ਸਰਕਾਰ ਪੰਜਾਬ ਦੇ ਨਾਲ ਇੰਨੀ ਨਫ਼ਰਤ ਕਿਉਂ ਕਰਦੀ ਹੈ? arvind Kejriwal ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਲੋਕਾਂ ਦਾ ਹੱਕ ਕਿਉਂ ਰੋਕਿਆ ਹੋਇਆ ਹੈ। ਸੋ ਦੱਸ ਦਈਏ ਕਿ ਆਰਡੀਐਫ ਦਾ ਪੈਸਾ ਔਰ ਹੋਰ ਫੰਡ ਜਿਹੜੇ ਨੇ, ਉਸ ਨੂੰ ਲੈ ਕੇ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਈ ਵਾਰ ਚਿੱਠੀਆਂ ਲਿਖੀਆਂ ਗਈਆਂ, ਇੱਥੋਂ ਤੱਕ ਕਿ ਮਾਮਲਾ ਕੋਰਟ ਤੱਕ ਪਹੁੰਚਿਆ, ਤਾਂ ਉਸੇ ਮਸਲੇ ਨੂੰ ਲੈ ਕੇ arvind Kejriwal
के आठ हजार करोड़ रुपए सेंटर लेके बैठा है। रूरल डेवलपमेंट फंड के साढ़े पांच हजार करोड़ रुपए केंद्र सरकार लेके बैठी है। उनकी हिम्मत कैसे हुई? ये पंजाब के लोगों का हक है, आपका हक है। आप भीख थोड़ी मांग रहे हो केंद्र सरकार से। ये साढ़े पांच हजार करोड़ रुपए से मंडी तक जाने वाली सड़कें बन रही थी, बननी थी, गांव-गांव के अंदर सड़कें बननी थी। इन्होंने नेशनल हेल्थ मिशन के पैसे रोक दिए, उससे मोहल्ला क्लिनिक बनने थे। इनकी हिम्मत कैसे हो गई आपके पैसे रोकने की? इनकी हिम्मत इसलिए हो गई क्योंकि लोकसभा में हमारे पास एमपी नहीं है, हम कमजोर हैं। जब हम केंद्र के साथ बात करते हैं हम कमजोर हैं। हमारे हाथ मजबूत करो। आप हमारे हाथ मजबूत करोगे, ये तेरह के तेरह एमपी हमें दे दोगे, केंद्र सरकार की हिम्मत नहीं होगी पंजाब के मसलों के अंदर इंटरफेयर करने की। उसके बाद दोस्तों।
ਉਧਰ ਅਨੰਦਪੁਰ ਸਾਹਿਬ ਤੋਂ ਬੀਜੇਪੀ ਉਮੀਦਵਾਰ ਸੁਭਾਸ਼ ਸ਼ਰਮਾ ਦਾ ਵੱਡਾ ਬਿਆਨ ਆਇਆ ਹੈ। ਕੇਂਦਰ ਤੇ ਪੰਜਾਬ ਦਾ ਫੰਡ ਰੋਕਣ ਦੇ ਇਲਜ਼ਾਮ ਲਗਾਏ ਗਏ ਨੇ ਤੇ ਉਸ ਤੇ ਸੁਭਾਸ਼ ਸ਼ਰਮਾ ਬੋਲੇ ਨੇ ਕਿ ਮੋਦੀ ਸਰਕਾਰ ਨੇ ਪੰਜਾਬ ਨੂੰ ਲੱਖਾਂ ਕਰੋੜਾਂ ਰੁਪਏ ਦਿੱਤੇ। ਸੁਭਾਸ਼ ਸ਼ਰਮਾ ਨੇ ਜਵਾਬ ਦਿੱਤਾ ਹੈ, ਪੰਜਾਬ ਸਰਕਾਰ, ਉਹਨਾਂ ਕਿਹਾ ਕਿ ਕੇਂਦਰ ਨੂੰ ਫੰਡ ਦਾ ਹਿਸਾਬ ਨਹੀਂ ਦੇ ਰਹੀ, ਹਿਸਾਬ ਨਹੀਂ ਦੇਣ ਕਾਰਨ ਫੰਡ ਜਾਰੀ ਨਹੀਂ ਹੋਇਆ ਤਾਂ ਆਪ ਸਰਕਾਰ ਦੇ ਵੱਲੋਂ ਪੰਜਾਬ ਦੀ ਜਨਤਾ ਕਾਫੀ ਨਾਰਾਜ਼ ਹੈ। ਸੁਭਾਸ਼ ਸ਼ਰਮਾ ਨੇ ਕਿਹਾ ਹੈ ਕਿ ਕੇਜਰੀਵਾਲ ਨੇ ਕੇਂਦਰ ਤੇ ਦੱਸੀਏ ਕਿ ਨੌ ਹਜ਼ਾਰ ਕਰੋੜ ਰੁਪਏ ਰੋਕਣ ਦਾ ਇਲਜ਼ਾਮ ਲਗਾਇਆ, ਜਿਸ ਦਾ ਜਵਾਬ ਸੁਭਾਸ਼ ਸ਼ਰਮਾ ਦੇ ਵੱਲੋਂ ਦਿੱਤਾ ਗਿਆ।
ਕੇਜਰੀਵਾਲ ਕਹਿੰਦੇ ਕਿ ਪੰਜਾਬ ਦਾ ਨੌ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਕੇਂਦਰ ਨੇ ਰੋਕਿਆ ਹੋਇਆ, ਜੇਕਰ ਇਹ ਦਿੱਤਾ ਹੁੰਦਾ ਸੜਕਾਂ ਵੀ ਬਣਨੀਆਂ ਸੀ, ਪਿੰਡਾਂ ਦਾ ਵਿਕਾਸ ਵੀ ਹੋਣਾ ਸੀ, ਡਿਵੈਲਪਮੈਂਟ ਵੀ ਹੋਣੀ ਸੀ।
ਡੇਢ ਲੱਖ ਕਰੋੜ ਰੁਪਏ ਦਾ ਹਾਈਵੇ ਬਣਿਆ। ਜਿਸ ਹਾਈਵੇ ਤੇ ਆਪਾਂ ਜਾ ਰਹੇ ਹਾਂ ਨਾ, ਕਿੱਡਾ ਵਧੀਆ ਹਾਈਵੇ ਆ, ਇਹ ਮੋਦੀ ਨੇ ਬਣਾਇਆ। ਬਠਿੰਡੇ ਵਾਲਾ ਹਾਈਵੇ ਮੋਦੀ ਨੇ ਬਣਾਇਆ। ਹੁਣ ਤਿੰਨ ਨਵੇਂ ਐਕਸਪ੍ਰੈਸ ਵੇ ਬਣ ਰਹੇ। ਸਿਰਫ ਡੇਢ ਲੱਖ ਕਰੋੜ ਦੇ ਪ੍ਰੋਜੈਕਟ ਮੋਦੀ ਨੇ ਪੰਜਾਬ ਦੇ ਹਾਈਵੇ ਐਕਸਪ੍ਰੈਸ ਵੇ ਤੇ ਲਾਏ ਆ। ਪੰਜਾਬ 'ਚੋਂ ਨਵੀਆਂ ਟ੍ਰੇਨਾਂ ਸ਼ੁਰੂ ਹੋ ਰਹੀਆਂ, ਕਿੰਨੇ ਪੈਸੇ ਖਰਚ ਹੋ ਰਹੇ ਆ। ਪੰਜਾਬ 'ਚ ਏਅਰਪੋਰਟ ਬਣਾਤਾ, ਆਦਮਪੁਰ ਦਾ ਏਅਰਪੋਰਟ ਬਣਾਤਾ, ਬਠਿੰਡੇ ਦਾ ਬਣਾਤਾ। ਸਤਾਈ ਪੰਜਾਬ ਦੇ ਰੇਲਵੇ ਸਟੇਸ਼ਨ ਮਾਡਰਨਾਈਜ਼ ਕਰਕੇ ਨਾ ਅਮਰੀਕਾ, ਯੂਰਪ ਵਰਗੇ ਬਣਾ ਦੇਣੇ। ਜਿਹੜਾ ਮੋਦੀ ਇੰਨੇ ਲੱਖ ਕਰੋੜ ਰੁਪਈਆ ਖਰਚ ਕਰੀ ਜਾਂਦਾ, ਇਹ ਨੌ ਹਜ਼ਾਰ ਨੂੰ ਰੋਈ ਜਾਂਦੇ। ਇਹ ਨੌ ਹਜ਼ਾਰ ਕਰੋੜ ਇਹਨਾਂ ਦੀ ਨਲਾਇਕੀ ਕਰਕੇ ਰੁਕਿਆ ਹੈ। ਇਹ ਨੌ ਹਜ਼ਾਰ ਕਰੋੜ ਦਾ ਹਿਸਾਬ ਨਹੀਂ ਦਿੰਦੇ। ਪੈਸੇ ਤਾਂ ਖਰਚ ਲਏ ਹੈਲੀਕਾਪਟਰ ਘੁਮਾਉਣ ਤੇ, ਪੈਸੇ ਖਰਚ ਲਏ ਦੇਸ਼ ਭਰ 'ਚ ਇਲੈਕਸ਼ਨ ਲੜਨ ਤੇ, ਜਹਾਜ਼ਾਂ ਦੇ ਜਹਾਜ਼ ਕਿਰਾਏ ਲੈ ਕੇ। ਸਰਕਾਰ ਦਾ ਪੈਸਾ ਹਿਸਾਬ ਨਹੀਂ ਦਿਓਗੇ ਤੇ ਸਰਕਾਰ ਨੇ ਤਾਂ ਪੁੱਛਣਾ ਭਾਈ ਕਿੱਥੇ ਗਿਆ, ਜਨਤਾ ਦਾ ਪੈਸਾ ਹੈ। ਇਸ ਕਰਕੇ ਕੇਜਰੀਵਾਲ ਹੁਣ ਕੋਈ ਨਹੀਂ ਸੁਣਦਾ ਪੰਜਾਬ 'ਚ। ਉਸ ਤੋਂ ਪਹਿਲਾਂ ਮੋਦੀ ਜੀ ਨੇ
arvind Kejriwal ਦੇ ਵੱਲੋਂ ਕਿਹਾ ਗਿਆ ਕਿ ਨੌ ਹਜ਼ਾਰ ਕਰੋੜ ਰੁਪਏ ਰੋਕੇ ਹੋਏ ਨੇ ਔਰ ਇਸ ਦੀ ਵਜ੍ਹਾ ਇਹੀ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਨਹੀਂ ਹਨ ਸੰਸਦ ਦੇ ਵਿੱਚ। ਵਿਨੀਤ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਬੀਜੇਪੀ ਆਗੂ ਨੇ। ਵਿਨੀਤ ਜੀ, ਲਗਾਤਾਰ ਚੁਣਾਵੀ ਪ੍ਰਚਾਰ ਤਾਂ ਚੱਲ ਹੀ ਰਿਹਾ, ਪਰ ਇਸ ਦੇ ਵਿੱਚ ਮੁੱਦਾ ਚੁੱਕਿਆ ਔਰ ਲੋਕਾਂ ਨੂੰ ਇਹ ਕਿਹਾ ਹੈ ਕਿ ਸਾਡਾ ਪੈਸਾ ਨਾ ਰੁਕਦਾ ਜੇਕਰ ਸਾਡੇ ਮੈਂਬਰ ਪਾਰਲੀਮੈਂਟ ਸੰਸਦ ਦੇ ਵਿੱਚ ਹੁੰਦੇ, ਕਿਉਂਕਿ ਆਵਾਜ਼ ਚੁੱਕੀ ਜਾਣੀ ਸੀ।
ਮੇਰੀ ਬੇਨਤੀ ਹੈ ਕੇਜਰੀਵਾਲ ਸਾਹਿਬ ਨੂੰ ਕਿ ਅਸੀਂ ਕੁਐਸਚਨ ਇਹ ਪੁੱਛਦੇ ਹਾਂ, ਉਹ ਕੁਐਸਚਨ ਵੀ ਖੜਾ ਕਰ ਦਿੰਦੇ ਨੇ। ਮੈਂ ਜਿਹੜਾ ਕੇਜਰੀਵਾਲ ਜੀ ਦਾ ਕੁਐਸਚਨ ਇਹਦਾ ਜਵਾਬ ਜ਼ਰੂਰ ਦਊਂਗਾ, ਪਰ ਪਹਿਲੇ ਮੇਰੀ ਬੇਨਤੀ ਹੈ, ਕੱਲ ਸਾਡੇ ਸੂਬਾ ਪ੍ਰਧਾਨ ਜਾਖੜ ਸਾਹਿਬ ਨੇ ਇੱਕ ਵੀਡੀਓ ਸ਼ੇਅਰ ਕੀਤਾ ਹੈ ਕੇਜਰੀਵਾਲ ਸਾਹਿਬ ਦਾ ਦੋ ਹਜ਼ਾਰ ਇੱਕੀ ਨਵੰਬਰ ਦਾ, ਜਿਸ 'ਚੋਂ ਕਹਿੰਦੇ ਨੇ ਕਿ ਮੈਂ ਪੰਜਾਬ ਦੀ ਸਾਰੀਆਂ ਮਾਵਾਂ ਭੈਣਾਂ ਨੂੰ ਇੱਕ ਹਜ਼ਾਰ ਰੁਪਇਆ ਦਊਂਗਾ। ਫਿਰ ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਇੱਕ ਹੋਰ ਵੀਡੀਓ ਹੈ ਜਿਸ 'ਚ ਕਹਿੰਦੇ ਕਿ ਮੈਨੂੰ ਕੁਐਸਚਨ ਕੀਤਾ ਜਾ ਰਿਹਾ ਬਜਟ ਕਿੱਥੋਂ ਆਏਗਾ। ਤੇ ਉਸ ਵੀਡੀਓ 'ਚੋਂ ਕਹਿੰਦੇ ਨੇ ਕਿ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਦੀ ਇਲੀਗਲ ਮਾਈਨਿੰਗ ਹੋ ਰਹੀ ਹੈ, ਸੀਐਮ ਮੰਤਰੀਆਂ ਕੋਲ ਪੈਸਾ ਜਾ ਰਿਹਾ, ਅਸੀਂ ਉਹਨੂੰ ਰੋਕ ਕੇ ਪੰਜਾਬ 'ਚ ਲਿਆਵਾਂਗੇ ਔਰ ਦਸ ਹਜ਼ਾਰ ਕਰੋੜ ਰੁਪਏ 'ਚ ਕੰਮ ਬਣ ਜਾਏਗਾ, ਬਾਕੀ ਦਸ ਹਜ਼ਾਰ ਕਰੋੜ ਰੁਪਏ ਸਾਡੇ ਕੋਲ ਬਚ ਜਾਏਗਾ। ਹੁਣ ਅਸੀਂ ਜਿਹੜਾ ਉਹ ਵੀਡੀਓ ਸ਼ੇਅਰ ਕੀਤਾ, ਉਹ ਪ੍ਰਧਾਨ ਸਾਡੇ ਜਾਖੜ ਸਾਹਿਬ ਨੇ ਸ਼ੇਅਰ ਕੀਤਾ, ਉਹ ਵੀਡੀਓ ਜਨਤਕ ਕੀਤਾ, ਅਸੀਂ ਦਿਖਾਇਆ, ਦੁਬਾਰਾ ਯਾਦ ਕਰਾਇਆ, ਤੇ ਉਹਦੇ ਉੱਪਰ ਕੋਈ ਜਵਾਬ ਨਹੀਂ ਦੇ ਰਹੇ। ਚੌਵੀ ਮਹੀਨੇ ਬੀਤ ਗਏ ਤੇ ਵੀਹ ਹਜ਼ਾਰ ਕਰੋੜ ਜਿਹੜਾ ਆ ਰਿਹਾ ਸੀਗਾ ਉਹ ਕਿੱਥੇ ਗਿਆ?
ਜਿਵੇਂ ਜੇ ਕੇਜਰੀਵਾਲ ਸਾਹਿਬ ਦੀ ਗੱਲ ਨੂੰ ਸੱਚ ਮੰਨੀਏ ਤੇ ਵੀਹ ਹਜ਼ਾਰ ਕਰੋੜ ਰੁਪਏ ਸੀਐਮ ਤੇ ਮੰਤਰੀ ਖਾ ਰਹੇ ਸੀ, ਤਾਂ ਚੰਨੀ ਸਾਹਿਬ ਸੀਐਮ ਸੀਗੇ, ਇਹਦਾ ਮਤਲਬ ਹੁਣ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੇ ਮੰਤਰੀ ਖਾ ਰਹੇ ਨੇ ਉਹਦਾ ਪੈਸਾ ਸਾਰਾ ਵੀਹ ਹਜ਼ਾਰ ਕਰੋੜ ਰੁਪਇਆ, ਜਾਂ ਉਹ ਕੇਜਰੀਵਾਲ ਜੀ ਕੋਲ ਜਾ ਰਿਹਾ। ਇਸ ਗੱਲ ਦਾ ਜਵਾਬ ਜ਼ਰੂਰ ਕੇਜਰੀਵਾਲ ਦੇਣ ਕਿ ਪੰਜਾਬ ਦੀ ਇੱਕ ਕਰੋੜ ਮਾਵਾਂ ਭੈਣਾਂ ਨੂੰ ਜਿਹੜਾ ਹੈਗਾ ਹਜ਼ਾਰ ਰੁਪਏ ਮਹੀਨਾ ਮਿਲਣਾ ਸੀਗਾ, ਛੱਬੀ ਮਹੀਨੇ ਹੋ ਗਏ ਨੇ ਤੇ ਛੱਬੀ ਛੱਬੀ ਹਜ਼ਾਰ ਰੁਪਏ ਖਾਤਿਆਂ ਦਾ ਨਾਲ ਲੈ ਕੇ ਆ। ਦੂਸਰਾ, ਉਹ ਕਹਿੰਦੇ ਨੇ ਜੀ ਕੇਂਦਰ ਨੇ ਪੈਸਾ ਰੋਕਿਆ ਹੋਇਆ, ਤੇ ਮੈਂ ਇਹਨਾਂ ਨੂੰ ਨਾ ਜੀ ਇੱਕ ਗੱਲ ਯਾਦ ਕਰਵਾਨਾ ਕਿ ਦਸੰਬਰ ਦੀ ਗੱਲ ਹੈ, ਦਸੰਬਰ ਦੋ ਹਜ਼ਾਰ ਤੇਈ ਦੀ, ਠੀਕ ਹੈ, ਭਗਵੰਤ ਮਾਨ ਭਗਵੰਤ ਮਾਨ ਸਾਹਿਬ ਨੇ ਇੱਕ ਮੀਟਿੰਗ ਕੀਤੀ, ਮੀਟਿੰਗ 'ਚ ਉਹਨਾਂ ਨੇ ਕਿਹਾ ਕੇਂਦਰ ਦਾ ਅੱਠ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਪਿਆ ਹੈ, ਅਸੀਂ ਵਰਤੋਂ ਨਹੀਂ ਕਰ ਪਾ ਰਹੇ।
ਜੀ।
ਪੰਜਾਬ ਦੇ ਅੰਦਰ ਅੱਠ ਹਜ਼ਾਰ ਕਰੋੜ ਰੁਪਇਆ ਕੇਂਦਰ ਦਾ ਪਿਆ, ਅਸੀਂ ਵਰਤੋਂ ਨਹੀਂ ਕਰ ਪਾ ਰਹੇ। ਉਹਨਾਂ ਨੇ ਆਪਣੇ ਸੂਬਾ ਦੇ ਜਿੰਨੇ ਸਕੱਤਰ ਸੀ ਮਹਿਕਮੇ ਦੇ ਨੂੰ ਖਿੱਚਿਆ ਕਿ ਅੱਠ ਹਜ਼ਾਰ ਕਰੋੜ ਰੁਪਇਆ ਖਰਚ ਕਰੋ, ਇਹਨੂੰ ਇਹ ਲੈਪਸ ਨਾ ਹੋ ਜਾਏ। ਸਾਡੇ ਤੇ ਇਲਜ਼ਾਮ ਨਾ ਲਾਓ। ਕੇਜਰੀਵਾਲ ਸਾਹਿਬ, ਇਹ ਦੱਸੋ, ਦਸੰਬਰ 'ਚ ਭਗਵੰਤ ਮਾਨ ਸਾਹਿਬ ਦੀ ਸਟੇਟਮੈਂਟ ਜਿਹਦੀ ਕਾਪੀ ਸਾਡੇ ਕੋਲ ਹੈਗੀ, ਪਬਲਿਕੇਸ਼ਨ ਡਿਪਾਰਟਮੈਂਟ ਦੀ ਜਾਰੀ ਕੀਤੀ ਕਾਪੀ ਹੈ, ਅਖਬਾਰਾਂ ਦੀ ਕਟਿੰਗ ਹੈ, ਉਸ 'ਚ ਸਪਸ਼ਟ ਹੈ ਲਿਖਿਆ ਹੈ ਕਿ ਅੱਠ ਹਜ਼ਾਰ ਕਰੋੜ ਰੁਪਇਆ ਕੇਂਦਰ ਦਾ ਇਹ ਵਰਤ ਨਹੀਂ ਪਾ ਰਹੇ, ਇਹ ਪੰਜਾਬ ਸਰਕਾਰ ਵਰਤ ਨਹੀਂ ਪਾ ਰਹੀ, ਉਹ ਲੈਪਸ ਨਾ ਹੋ ਜਾਏ, ਇਸ ਕਰਕੇ ਅਫਸਰਾਂ ਦੀ ਖਿੱਚੋਤਾਣੀ ਕਰ ਰਹੇ ਹੈ। ਕਿਆ ਉਹ ਅੱਠ ਹਜ਼ਾਰ ਕਰੋੜ ਰੁਪਇਆ, ਦਸੰਬਰ ਦੀ ਗੱਲ ਹੈ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ ਹੋ ਗਿਆ, ਕਿਆ ਹੁਣ ਤੱਕ ਉਹ ਵਰਤਿਆ ਗਿਆ? ਉਹਦੀ ਕੋਈ ਡਿਟੇਲ ਹੈਗੀ ਹੈ ਤੇ ਕੇਜਰੀਵਾਲ ਸਾਹਿਬ ਸਾਡੇ ਕੋਲ ਉਹ ਡਿਟੇਲ ਵੀ ਲੈ ਕੇ ਆਉਣ।
ਨਹੀਂ, ਫਿਰ ਇਹ ਮੰਨਿਆ ਜਾਵੇ ਕਿ ਬਹੁਤ ਜ਼ਿਆਦਾ ਇੰਨਾ ਫੰਡ ਹੈਗਾ ਕਿ ਲਗਾਉਣ ਲਈ ਥਾਂ ਨਹੀਂ ਮਿਲ ਰਹੀ ਜਾਂ ਫਿਰ ਸਮਾਂ ਨਹੀਂ ਹੈ, ਤੁਸੀਂ ਇਹ ਮੰਨਿਆ ਜਾਵੇ ਇਸ ਤੋਂ?
ਨਹੀਂ, ਇਹ ਤੇ ਇਹਨਾਂ ਇਹਨਾਂ ਕੋਲ ਨੀਅਤ ਨਹੀਂ ਹੈ, ਇਹਨਾਂ ਕੋਲ ਉਹਦੀ ਨੌਲੇਜ ਨਹੀਂ ਹੈ, ਸਮਝ ਨਹੀਂ ਹੈ ਲਗਾਉਣ ਦਾ।
ਹਾਂਜੀ। ਹੂੰ
ਦੇਖੋ, ਕੇਜਰੀਵਾਲ ਸਾਹਿਬ ਇਸ ਗੱਲ ਤੇ ਕਦੀ ਜਵਾਬ ਨਹੀਂ ਦੇਣਗੇ ਕਿ ਮੈਂ ਵੀਹ ਹਜ਼ਾਰ ਕਰੋੜ ਰੁਪਇਆ ਇਲੀਗਲ ਮਾਈਨਿੰਗ ਦਾ ਬੰਦ ਕਰਕੇ ਪੰਜਾਬ ਤੇ ਲਿਆਣਾ ਸੀ ਔਰ ਪਹਿਲੇ ਮਹੀਨੇ ਤੋਂ ਹਰ ਭੈਣ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਸੀ, ਮਾਂ ਭੈਣ ਨੂੰ ਦੇਣਾ ਸੀਗਾ, ਉਹ ਨਹੀਂ ਦਿੱਤਾ। ਉਹਦਾ ਜਵਾਬ ਨਹੀਂ ਦੇਣਗੇ ਨਾ, ਉਹ ਕਿਉਂ ਨਹੀਂ ਬੰਦ ਹੋਈ ਇਲੀਗਲ ਮਾਈਨਿੰਗ। ਇਸ ਤਰ੍ਹਾਂ ਹੀ ਜਿਹੜਾ ਇਹ ਅੱਠ ਹਜ਼ਾਰ ਕਰੋੜ ਰੁਪਏ ਜਿਹੜਾ ਲੈਪਸ ਹੋ ਰਿਹਾ ਹੈ, ਭਗਵੰਤ ਮਾਨ ਸਾਹਿਬ ਨੇ ਆਪ ਮੰਨਿਆ, ਪਬਲਿਸ਼ਨ ਡਿਪਾਰਟਮੈਂਟ ਨੇ ਪ੍ਰੈਸ ਨੋਟ ਜਾਰੀ ਕੀਤਾ ਹੈ, ਉਹਨਾਂ ਦਾ ਵੀਡੀਓ ਵੀ ਜਾਰੀ, ਦੇਖੋ ਸਾਡੇ ਕੋਲ ਕਾਪੀ ਸਭ ਕੁਝ ਪਿਆ ਹੋਇਆ, ਉਹ ਵੀ ਜਾਰੀ ਕਰ ਦਾਂਗੇ ਅਸੀਂ। ਉਹਦਾ ਜਵਾਬ ਨਹੀਂ ਦੇਣਾ ਕਿ ਅੱਠ ਹਜ਼ਾਰ ਕਰੋੜ ਰੁਪਏ ਤੁਹਾਡਾ ਮੁੱਖ ਮੰਤਰੀ ਆਪ ਮੰਨਦਾ ਪਿਆ, ਸਾਡੇ ਖਾਤਿਆਂ 'ਚ ਪਿਆ ਤੇ ਲੈਪਸ ਹੋ ਰਿਹਾ, ਉਹਦੇ ਉੱਪਰ ਤਾਂ ਗੱਲ ਹੀ ਨਹੀਂ ਕਰ ਰਹੇ ਹੋ।
ਹੂੰ ਹੂੰ ਠੀਕ ਹੈ ਵਿਨੀਤ ਜੀ, ਪਰ ਇੰਨਾ ਕੱਲ ਸਟੇਟਮੈਂਟਸ ਲਗਾਤਾਰ ਆ ਰਹੀਆਂ ਨੇ ਕਿ ਆਉਣ ਵਾਲੇ ਸਮੇਂ 'ਚ ਹਜ਼ਾਰ ਰੁਪਇਆ ਜ਼ਰੂਰ ਜਾਰੀ ਕੀਤਾ ਜਾਏਗਾ, ਪਰ ਜਿਹੜਾ ਨੌ ਹਜ਼ਾਰ ਕਰੋੜ ਨੂੰ ਲੈ ਕੇ ਮੁੱਦਾ ਵੱਡਾ ਬਣਾਇਆ ਜਾ ਰਿਹਾ, ਇਸ ਨੂੰ ਲੱਗਦਾ ਤੁਹਾਨੂੰ ਲੋਕਾਂ ਦੇ ਵਿੱਚ ਇਹ ਆਵਾਜ਼ ਜਾਏਗੀ ਕਿ ਪੈਸੇ ਰੋਕੇ ਹੋਏ ਨੇ?
ਭੈਣ ਜੀ ਭੈਣ ਭੈਣ ਜੀ ਹਜ਼ਾਰ ਰੁਪਇਆ ਜਾਰੀ ਕਰਨਾ ਹੈ, ਪਹਿਲੇ ਦਿਨ ਤੋਂ ਕਿਉਂ ਨਹੀਂ ਕੀਤਾ?
ਹੂੰ
ਕੇਜਰੀਵਾਲ ਸਾਹਿਬ ਨੇ ਜਦ ਦੱਸਿਆ ਸੀ ਕਿ ਮੈਂ ਦਸੰਬਰ ਦੇ ਮਹੀਨੇ, ਦਸੰਬਰ ਦੋ ਹਜ਼ਾਰ ਇੱਕੀ ਚ ਕੇਜਰੀਵਾਲ ਸਾਹਿਬ ਨੇ ਹਿਸਾਬ ਦੇ ਦਿੱਤਾ ਸੀਗਾ ਕਿ ਮੈਂ ਹਜ਼ਾਰ ਰੁਪਇਆ ਮਹੀਨਾ ਕਿੱਥੋਂ ਦਊਂਗਾ, ਕਿੱਥੋਂ ਪੈਸੇ ਆਣਗੇ, ਤੇ ਚੌਵੀ ਮਹੀਨੇ ਬੀਤ ਗਏ, ਉਹ ਕਿਉਂ ਨਹੀਂ ਆ ਰਹੇ ਪੈਸੇ? ਉਹ ਇਲੀਗਲ ਮਾਈਨਿੰਗ ਦਾ ਪੈਸਾ ਕਿੱਥੇ ਜਾ ਰਿਹਾ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਦੇ ਆਪਣੇ ਮੂੰਹ ਤੋਂ ਕੇਜਰੀਵਾਲ ਸਾਹਿਬ ਕਹਿ ਕੇ ਗਏ ਸੀਗੇ? ਇਹ ਕੇਜਰੀਵਾਲ ਸਾਹਿਬ ਜਿਹੜੇ ਨੇ ਝੂਠ ਦੀ ਪੰਡ ਨੇ। ਕੇਜਰੀਵਾਲ ਦਾ ਇੱਕ ਵੀਡੀਓ ਨਾਲ ਅਸੀਂ ਜਨਤਕ ਕੀਤਾ, ਕੇਜਰੀਵਾਲ ਕਹਿੰਦੇ ਨੇ ਕਿ ਕੇਜਰੀਵਾਲ ਜੋ ਸੁਣ ਲਓ, ਕੇਜਰੀਵਾਲ ਜੋ ਕਹਤਾ ਉਹ ਕਰਤਾ ਹੈ।
ਠੀਕ ਹੈ ਜੀ।
ਅਸੀਂ ਕਹਿੰਦੇ ਕੇਜਰੀਵਾਲ ਜੋ ਕਹਤਾ ਹੈ ਉਹ ਕਭੀ ਨਹੀਂ ਕਰਤਾ।
ਹੂੰ ਹੂੰ ਠੀਕ ਹੈ, ਠੀਕ ਹੈ ਵਿਨੀਤ ਜੀ, ਬਹੁਤ ਬਹੁਤ ਸ਼ੁਕਰੀਆ ਜੁੜਨ ਲਈ News eighteen ਦੇ ਨਾਲ, ਧੰਨਵਾਦ ਹੈ।
Thank.
ਤਾਂ ਸਵਾਲ ਲਗਾਤਾਰ ਉੱਠ ਰਹੇ ਨੇ, ਵਾਰ ਪਲਟਵਾਰ ਜਾਰੀ ਨੇ, ਕਿਉਂਕਿ ਚੋਣ ਪ੍ਰਚਾਰ ਬਿਲਕੁਲ ਆਖਰਲੇ ਦੌਰ ਦੇ ਵਿੱਚ ਹੈ ਔਰ ਇਸੇ ਦੇ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਲਗਾਤਾਰ ਪਿਛਲੇ ਸਮੇਂ 'ਚ ਇਲਜ਼ਾਮ ਲੱਗੇ ਨੇ ਕੇਂਦਰ ਤੇ ਕਿ ਪੈਸਾ ਜਾਰੀ ਨਹੀਂ ਹੋਇਆ, ਔਰ ਉਹੀ ਮੁੱਦਾ arvind Kejriwal ਨੇ ਚੁੱਕਿਆ ਹੈ।